ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਘਰੋਂ ਤੁਰ ਪਏ ਹਾਂ ਅੱਜ ਸਰਵੇ ਕਰਨ ਵਾਸਤੇ ਗ੍ਰੰਥੀ ਸਿੰਘਾਂ ਦਾ। ਦਾਨੀ ਸੱਜ- ਸਿੰਘ ਸੱਜਣਾ ਨੇ ਸਾਨੂੰ ਕਿਹਾ ਸੀ ਵੀ ਗ੍ਰੰਥੀ ਸਿੰਘਾਂ ਦਾ ਜਿੱਥੇ ਜਿੱਥੇ ਹੜ੍ਹ ਆਏ ਆ, ਉਹਨਾਂ ਦਾ ਸਰਵੇ ਕਰਨਾ, ਉਹਨਾਂ ਨੂੰ ਹੈਲਪ ਪਹੁੰਚਾਉਣੀ ਆ। ਆਪਾਂ ਘਰੋਂ ਤੁਰ ਪਏ ਹਾਂ।
ਨੰਗਲ ਜੀ। ਹੂੰ ਹੂੰ
ਕਮਲਜੀਤ ਸਿੰਘ।
ਨੰਗਲ। ਹਾਂਜੀ, ਪਿੰਡ ਵੰਝਾਂ ਵਾਲਾ ਹੀ ਹਨ?
ਹਾਂਜੀ, ਨੰਗਲ ਪਾਸ।
ਪਿੰਡ ਨੰਗਲ।
ਹਾਂਜੀ। ਜਦੋਂ ਉਹਨਾਂ ਨਾਲ ਬਹਿ ਜਾਓ ਫਿਰ ਢਾਈ ਨਾ ਲਗਾਉ ਦੋ ਰਾਜੇ ਦੇ ਹੋਈ।
ਹਾਂਜੀ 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 ਮੋਬਾਈਲ ਲਿਖਾ ਦਿਓ ਆਪਣਾ।
ਬਾਹਠ ਅੱਠ ਸੌ ਨੌ
ਬਾਹਠ ਅੱਠ ਸੌ ਨੌ
ਚੁਤਾਲੀ ਜ਼ੀਰੋ ਛਿਆਸੀ।
ਚਾਲੀ ਜ਼ੀਰੋ ਛਿਆਸੀ।
ਛਿਆਸੀ।
ਠੀਕ ਹੈ ਜੀ, ਲਾਲ ਸਿੰਘ ਨਾ। ਇਹ ਤੁਹਾਡੇ ਬਾਰੇ ਦੱਸਿਆ ਜੀ ਭਲਵਾਨ ਅਰਸ਼ ਨਹੀਂ ਮੱਤਾ, ਉਹਦੇ ਡੈਡੀ ਹੋਣਾ ਨੇ ਕਿਹਾ ਜੀ ਤੁਹਾਡੇ ਬਾਰੇ।
ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਵੀ ਮਤਲਬ ਸਾਡੇ ਪਿੰਡ ਉਹ ਵੀ ਹੈਗੇ ਗੁਰਦੁਆਰਾ ਸਾਹਿਬ, ਉਹਨਾਂ ਤੋਂ ਮੈਚ ਕੀਤੀ ਸੀ ਤੇ ਚਲੋ ਆਪਾਂ ਤਾਂ ਕਰਕੇ ਆਏ ਜੀ। ਚੰਗਾ ਜੀ ਬਾਬਾ ਜੀ, ਧੰਨਵਾਦ।
ਦੇਖੋ।
ਨਹੀਂ ਜੀ, ਵੀਡੀਓ ਬਣਾ ਸਾਰੀ ਆ। ਉਹ ਛੱਪੜ ਬਣਿਆ ਸਾਹਮਣੇ ਪਰਲੇ ਬੰਨੇ ਗਰਾਊਂਡ। ਅੱਛਾ, ਗਰਾਊਂਡ ਹੀ ਹੈ।
ਹਾਂਜੀ ਹਾਂਜੀ।
ਰਸਤੇ ਵਿੱਚ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜਿੱਦਾਂ ਹਨਾ।
ਕੀ ਕਹਿੰਦੇ?
ਆਹ ਦੇਖੋ ਰਸਤਾ ਖਰਾਬ ਕਿੰਨਾ, ਪਾਣੀ ਵੀ ਇੱਥੇ ਬਹੁਤ ਜ਼ਿਆਦਾ ਹੈ। ਪਰ ਆਪਾਂ ਜਾਣਾ ਹਰ ਇੱਕ ਪਿੰਡ ਦੇ ਵਿੱਚ ਹੀ ਜਿੱਦਾਂ ਹਨਾ, ਗ੍ਰੰਥੀ ਸਾਹਿਬ ਜਿੰਨੇ ਵੀ ਹੈਗੇ ਆ, ਆਪਾਂ ਸਾਰਿਆਂ ਦੇ ਕੋਲ ਜਾਣਾ ਹੈ। ਇੱਥੇ ਸਾਨੂੰ ਬੂਟ ਲਾਹ ਕੇ ਅਤੇ ਫਿਰ ਪਾਣੀ ਦੇ ਵਿੱਚੋਂ ਲੰਘਣਾ ਪਿਆ।
ਆਹ ਵੇਖ ਲਓ ਹਾਲਾਤ, ਬੋਰਡ ਲਾ ਕੇ ਲੰਘਣਾ ਪੈਣਾ ਹੁਣ।
ਪਾਣੀ ਵੀ ਕਾਫੀ ਤੇਜ਼ ਸੀ। ਜੇ ਆਪਾਂ ਗੱਡੀ ਲੈ ਕੇ ਆਉਂਦੇ ਤਾਂ ਸਾਡੇ ਕੋਲ ਬਿਲਕੁਲ ਵੀ ਅੱਗੇ ਨਹੀਂ ਜਾਇਆ ਜਾਣਾ ਕਿਸੇ ਪਿੰਡ ਦੇ ਵਿੱਚ ਵੀ। ਇਸੇ ਕਰਕੇ ਆਪਾਂ ਅੱਜ ਮੋਟਰਸਾਈਕਲ ਲੈ ਕੇ ਆਏ ਆਪਾਂ ਅਤੇ ਸਾਰਾ ਰਸਤਾ ਆਪਾਂ ਮੋਟਰਸਾਈਕਲ ਨਾਲ ਹੀ ਜਿੱਦਾਂ ਕਵਰ ਕੀਤਾ ਨਾ। ਜੇ ਆਪਾਂ ਗੱਡੀ ਲੈ ਕੇ ਆਉਂਦੇ, ਸਾਡੇ ਕੋਲ ਇੱਕ ਪਿੰਡ ਤੋਂ ਦੂਜੇ ਪਿੰਡ ਨਹੀਂ ਜਾਇਆ ਜਾਣਾ ਸੀ।
ਆ ਵੇਖ ਲਓ, ਹੁਣ ਪਾਣੀ ਲੰਘ ਕੇ ਆਏ ਸਾਰਾ ਹੀ। ਪਾਣੀ ਘੱਟੋ ਘੱਟ ਵੀ ਤੇ ਇੱਕ ਕਿੱਲਾ ਰੋਡ ਦੇ ਉੱਤੇ ਪੂਰਾ ਚੱਲਣ ਡਿਆ ਸੀ। ਹੁਣ ਆਣ ਕੇ ਆਪਾਂ ਹੁਣ ਪਹੁੰਚ ਗਏ ਆਪਾਂ ਵੰਜਾਂ ਵਾਲੇ। ਪਹਿਲਾਂ ਸੀ ਆਪਾਂ ਨੰਗਲ, ਹੁਣ ਇੱਥੇ ਨਾ ਵੰਜਾਂ ਵਾਲੇ ਆਪਾਂ ਪਹੁੰਚ ਗਏ ਜਿੱਦਾਂ ਹਨਾ। ਹੁਣ ਇੱਥੋਂ ਦੇ ਹਾਲ ਚਾਲ ਵੇਖਦੇ ਹਾਂ ਗ੍ਰੰਥੀ ਸਿੰਘਾਂ ਦੇ ਕੀ ਬਣ ਕੀ ਬਣਿਆ। ਤੇ ਬਾਕੀ ਝੋਨਿਆਂ ਦਾ ਬਹੁਤ ਮੰਦਾ ਹਾਲ ਆ, ਝੋਨੇ ਸਾਰੇ ਡੁੱਬੇ ਇੱਧਰ ਆ, ਸਾਰੇ ਝੋਨੇ ਥੱਲੇ ਗਲ ਗਏ ਜਿੱਦਾਂ ਹਨਾ। ਪਾਣੀ ਅਜੇ ਖਲੋਤਾ ਝੋਨੇ ਸਾਰਿਆਂ 'ਚ, ਥੱਲੇ ਦੋ ਦੋ ਫੁੱਟ ਪਾਣੀ ਆ ਸਾਰੇ ਝੋਨਿਆਂ 'ਚ। ਤੇ ਬਾਕੀ ਦੇਖਦੇ ਅੱਗੇ ਦੇ ਹਾਲਾਤ, ਕੋਈ ਗੱਲ। ਚਲੋ, ਸੜਕਾਂ ਸਾਰੀਆਂ ਡੁੱਬ ਗਈਆਂ। ਆਹ ਵੇਖ ਲਓ ਜ਼ਮੀਨਾਂ ਦੇ ਹਾਲਾਤ।
ਆ ਨਿਕਲ ਕੇ ਚਾਰ ਪੰਜ।
ਪਤਾ ਹੀ ਹੈ ਕਿ ਹੜ੍ਹ ਕਾਰਨ ਨਾ ਆਪਣੇ ਬੰਨ ਦੇ ਉੱਤੇ ਪੱਕੀ ਨਾਲ ਲੱਗ ਪੈਂਦਾ ਤੇ ਪਾਣੀ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਰਿਹਾ ਤੇ ਝੋਨਾ ਤਕਰੀਬਨ ਸਾਰੇ ਪਿੰਡ ਦਾ ਹੀ, ਖਾਸ ਕਰਕੇ ਜ਼ਿਮੀਂਦਾਰਾਂ ਦਾ ਹੀ ਹੈ ਤੇ ਸਾਰਾ ਹੀ ਇੱਕ ਵੱਡੋਂ ਹੀ ਥੋੜ੍ਹਾ ਬਹੁਤਾ ਕਿਸੇ ਦਾ ਬਚਿਆ ਹੋਊਗਾ ਥੋੜ੍ਹਾ ਤੇ ਸਾਰੇ ਮਰ ਗਿਆ।
ਹਾਂਜੀ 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 ਹਾਂਜੀ
ਤੇ ਚਲੋ ਉਹਨਾਂ ਜ਼ਿਮੀਂਦਾਰਾਂ ਨੂੰ ਤੇ ਮਹਾਰਾਜ ਦੀ ਕਿਰਪਾ ਨਾਲ ਸਰਕਾਰਾਂ ਵੱਲੋਂ ਚਲੋ ਆਪਾਂ ਆਸ ਵੀ ਰੱਖਦੇ ਕੋਈ ਨਾ ਕੋਈ ਮਿਲੂ ਤੇ ਮਿਲਣਾ ਵੀ ਚਾਹੀਦਾ।
ਹਾਂਜੀ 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 ਹਾਂਜੀ
ਤੇ ਰਹੀ ਗੱਲ ਸਾਡੀ ਇੰਡਸਟਰੀਆਂ ਦੀ ਜੋ ਚੱਲਣ ਡਿਆ ਤੇ ਅਸੀਂ ਤਾਂ ਜ਼ਿਮੀਂਦਾਰਾਂ ਕੋਲ ਲੈਣਾ, ਤੇ ਜੇ ਜ਼ਿਮੀਂਦਾਰਾਂ ਕੋਲ ਹੋਊਗਾ ਤਾਂ ਸਾਨੂੰ ਦਊਗਾ।
ਹਾਂਜੀ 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 ਪਿੰਡ ਦਾ ਫਿਰ ਸਾਰਾ ਝੋਨਾ ਮਾਰਿਆ ਗਿਆ ਹਨਾ?
ਹਾਂਜੀ, ਪਿੰਡ ਦਾ ਸਾਰਾ ਝੋਨਾ ਤੇ ਝੋਨਾ ਹੋਇਆ ਨਹੀਂ ਤੇ ਸਾਨੂੰ ਕੀ ਮਿਲਣਾ, ਤੇ ਨਾ ਹੀ ਕਿਸੇ ਕੋਲ ਮੰਗ ਸਕਦੇ ਹਾਂ।
ਤੇ ਝੋਨਾ ਹੋਇਆ ਨਹੀਂ ਤੇ ਫਿਰ ਤੁਹਾਨੂੰ ਕਿੱਥੋਂ ਮਿਲਣਾ? ਹਾਂਜੀ।
ਅੱਗੋਂ ਕੋਈ ਆਪਣੀ ਸ਼ਰਧਾ ਨਾਲ ਦੇਵੇਗਾ, ਆਪਾਂ ਕੋਈ ਕਹਿ ਨਹੀਂ ਸਕਦੇ।
ਬਾਕੀ ਚਲੋ ਆਪਣੇ ਵੀਰ ਜਿਹੜੇ ਬੈਠੇ ਆ ਉਹ।
ਤੇ ਬਾਕੀ ਅਸੀਂ ਚਾਹੁੰਦੇ ਹਾਂ, ਹਾਂਜੀ, ਬਾਕੀ ਚਾਹੁੰਦੇ ਹਾਂ ਕਿ ਤੁਹਾਡੇ ਵੱਲੋਂ ਜਾਂ ਕੋਈ ਵੀ ਸਰਕਾਰ ਵੱਲੋਂ ਜਾਂ ਸੈਂਟਰ ਵੱਲੋਂ ਜਿੰਨੀ ਗ੍ਰੰਥੀ ਸਿੰਘਾਂ ਦੀ ਹੈਲਪ ਹੋ ਸਕੇ ਜ਼ਰੂਰ ਕਰੋ।
ਹਾਂਜੀ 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 ਠੀਕ ਹੈ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਸਾਰਾ ਕੁਝ ਖਤਮ ਹੋ ਗਿਆ, ਦੇਖ ਲਓ ਹਨਾ, ਇੱਕ ਵੀ ਕਿਲੋ ਦੀ ਆਸ ਨਹੀਂ ਹੈਗੀ। ਜ਼ਿਮੀਂਦਾਰ ਤੇ ਖਤਮ ਹੋਇਆ ਹੋਇਆ, ਨਾਲ ਮਜ਼ਦੂਰ ਵੀ ਖਤਮ ਹੋ ਗਿਆ। ਮਜ਼ਦੂਰ ਨੂੰ ਕਿੰਨਾ ਕੰਮ ਮਿਲਣਾ ਸੀ ਜਦੋਂ ਝੋਨਾ ਵੱਢਣਾ ਸੀ ਗਾੜੀ ਹਨਾ, ਅੱਗੇ ਜਾ ਕੇ ਕਣਕਾਂ ਬੀਜਣੇ, ਕਣਕਾਂ ਬੀਜਣ ਦੀ ਆਸ ਹੀ ਨਹੀਂ ਹੈਗੀ। ਅਜੇ ਤੱਕ ਪਾਣੀ ਚੱਲਣ ਡਿਆ। ਇਹਨਾਂ ਪੈਲੀਆਂ ਦੇ ਵਿੱਚੋਂ ਮਹੀਨਾ ਮਹੀਨਾ ਪਾਣੀ ਨਹੀਂ ਸੁੱਕਣਾ। ਜੇ ਪਾਣੀ ਅੱਜ ਵੀ ਅੱਜ ਬੰਦ ਹੋ ਜੇ, ਇੱਕ ਮਹੀਨਾ ਪਾਣੀ ਨਹੀਂ ਸੁੱਕਣਾ। ਹੋ ਸਕਿਆ ਤੇ ਕੱਲ੍ਹ ਦਾ ਪ੍ਰੋਗਰਾਮ ਸਾਡਾ ਬਾਬੇ ਦੀ ਕੁੱਲੀ ਸ਼ਾਇਦ ਹੋਵੇ।
ਠੀਕ ਹੈ, ਕਿਹੜੀ ਸਰਕਾਰ?
ਬਾਹਰੋਂ ਪ੍ਰਮੋਟਰ ਆਪਣੇ ਹੋਣੇ ਆ।
ਠੀਕ ਹੈ।
ਅੱਛਾ ਜੀ, ਤੇ ਉਹਨਾਂ ਨੇ ਮਤਲਬ ਕਿ ਜੋ ਵੀ ਹੈਲਪ ਹੋਈ ਕੱਲ੍ਹ ਨੂੰ ਆਉਣਾ, ਮਤਲਬ ਆਪਾਂ ਗ੍ਰੰਥੀ ਸਿੰਘਾਂ ਸਾਰਿਆਂ ਨੂੰ ਇੱਥੇ ਸੱਦ ਲੈਣਾ ਆਪਾਂ, ਜਾਂ ਇੱਥੇ ਰੱਖਾਂਗੇ ਤੇ ਜਾਂ ਮੰਨ ਲਓ ਗੱਗੋ ਮਾਲ ਦਾ ਰੱਖ ਲਾਂਗੇ ਪ੍ਰੋਗਰਾਮ ਹਨਾ।
ਠੀਕ। ਠੀਕ। ਠੀਕ ਹੈ, ਵਕਤ ਸਾਡਾ ਫਸਲ ਥੋੜ੍ਹੀ ਜਿਹੀ ਹੋਈ ਖਰਾਬ ਚਲੋ।
ਬਸ ਚੱਕਰ ਪਤਾ ਕੀ, ਹੁਣ ਦੇਖੋ ਏਰੀਆ ਸਾਰੀ ਫਸਲ ਖਰਾਬ ਹੈ, ਗ੍ਰੰਥੀ ਸਿੰਘ ਤੇ ਗੁਰਦੁਆਰੇ ਹੁੰਦਾ ਹਨਾ ਤੇ ਆਹ ਵਾਲੀ ਉਹ ਜਗ੍ਹਾ ਜਿੱਥੇ ਟਰੈਕਟਰ ਡਿੱਗਾ ਸੀ।
ਹਾਂਜੀ ਹਾਂਜੀ।
ਠੀਕ ਹੈ।
ਪਿੱਛੇ ਜੇ ਲੈ ਸੇਵਾ ਲੈ ਗਿਆ ਟਰੈਕਟਰ, ਇੱਥੇ ਡੁੱਬਾ। ਆਹ ਰਸਤੇ ਦਾ ਉਹਨੂੰ ਪਤਾ ਨਹੀਂ ਹਨਾ, ਇੱਥੇ ਡੁੱਬ ਗਿਆ। ਵਾਹ, ਆਹ ਝੋਨੇ ਦਾ ਹਾਲ ਵੇਖ ਲਓ, ਸਾਰੇ ਸਭ ਗਲ ਗਏ ਆ। ਬਹੁਤ ਜ਼ਿਆਦਾ ਨੁਕਸਾਨ ਜਿਹਨੂੰ ਕਹਿੰਦੇ ਸੌ ਚੋਂ ਸੌ ਪਰਸੈਂਟ ਕਿਸਾਨਾਂ ਦਾ ਨੁਕਸਾਨ ਹੋ ਗਿਆ। ਕੁਛ ਨਹੀਂ ਬਚਿਆ ਇੱਥੇ, ਜਿੱਦਾਂ ਸਾਰੇ ਖਤਮ ਹੋ ਗਿਆ ਸਮਝ ਲਓ ਤੁਸੀਂ। ਆਹ ਦੋਨਾਂ ਸਾਈਡਾਂ ਤੇ ਦੇਖ ਲਓ, ਆ ਵੀ ਸੌ ਚੋਂ ਸੌ ਪਰਸੈਂਟ ਦਾ ਨੁਕਸਾਨ ਹੋ ਗਿਆ, ਝੋਨੇ ਦਾ ਬਿਲਕੁਲ ਖਤਮ ਹੋ ਗਿਆ। ਗੇਟ ਵੀ ਖੋਲ੍ਹੋ। ਦੇਖੋ ਕੀ ਕੱਖ ਵੀ ਨਹੀਂ ਬਚਿਆ, ਕੱਖ ਵੀ ਕੀ ਹੁੰਦਾ। ਜੇ ਆਪਾਂ ਕਹਿ ਲਈਏ ਨਾ ਪੰਜ ਕਿੱਲੋ ਵੀ ਨਿਕਲ ਆਵੇ, ਪੰਜ ਕਿੱਲੋ ਬੇਸਣ ਨਹੀਂ ਨਿਕਲਣੀ ਆ। ਸਾਰਾ ਗਲ ਗਿਆ, ਸੜ ਗਿਆ ਬਿਲਕੁਲ।
ਮੈਂ ਸਕੂਲਾਂ ਦਾ ਨਾ ਇੱਥੇ ਪਾਣੀ ਪੀਂਦੇ ਪਰ ਔਖਾ ਕਹਿਣਾ ਥੋੜਾ ਸਾਡੇ ਪਿੰਡ ਨਹੀਂ ਆਇਆ, ਆਪਣੇ ਪੰਜਾਬ ਹੋ ਗਿਆ ਤੇ ਪਰ ਇੱਧਰ ਬਹੁਤ।
ਹਾਂਜੀ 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 ਹਾਂਜੀ।
ਕਿੰਨਾ ਪਾਣੀ ਆ ਸਾਰੇ ਬੰਨੇ। ਚਲ ਠੀਕ ਹੈ ਭਲਾ। ਜਿੱਧਰ ਆਪਾਂ ਆਏ ਏਰੀਏ 'ਚ, ਇੱਧਰ ਦੇ ਹਾਲਾਤ ਵੇਖ ਲਓ। ਤੇ ਜਿਹੜੇ ਪਿਛਲੇ ਆਪਾਂ ਵੰਝਾਂ ਵਾਲੇ ਆਪਾਂ ਆਏ ਆ ਨਾ, ਪਾਠੀ ਸਿੰਘ ਮਤਲਬ ਸੱਚ ਹੀ ਕਹਿੰਦੇ ਕਹਿੰਦੇ ਵੀ ਝੋਨਾ ਸਾਰਾ ਮਰ ਗਿਆ ਜ਼ਿਮੀਂਦਾਰਾਂ ਦਾ, ਹਨਾ। ਆਹ ਵੇਖ ਲਓ ਵੀ ਸਾਰਾ ਝੋਨਾ ਵਾਕਿਆ ਮਰ ਗਿਆ ਤੇ ਉਹਨਾਂ ਨੂੰ ਸੇਵਾ ਕਿੱਥੋਂ ਮਿਲਣੀ ਆ? ਉਹ ਵੀ ਕਹਿੰਦੇ ਛੇ ਛੇ ਮਹੀਨਿਆਂ ਬਾਅਦ ਆਪਾਂ ਸੇਵਾ ਇਕੱਠੀ ਕਰਦੇ ਹਾਂ, ਤੇ ਸੇਵਾ ਕਿੱਥੋਂ ਮਿਲਣੀ, ਹਨਾ। ਤੇ ਬਿਲਕੁਲ ਸੱਚ ਹੈ ਇਹਦੇ ਗੱਲਾਂ। ਆਹ ਤੁਸੀਂ ਆਪ ਵੀ ਸਾਰੇ ਸਾਰਾ ਜਿੱਦਾਂ ਹਨਾ ਡੁੱਬਾ ਪਿਆ ਝੋਨਾ, ਕੋਈ ਇੱਕ ਮਰਲੇ ਦੀ ਵੀ ਆਸ ਨਹੀਂ ਹੈਗੀ ਨੂੰ। ਸਾਰਿਆਂ ਨੇ ਚਲੋ ਮਤਲਬ ਕਿ ਦੂਜਿਆਂ ਨੇ ਸਾਰਿਆਂ ਨੂੰ ਦਿੱਤਾ, ਪਰ ਗ੍ਰੰਥੀ ਸਿੰਘਾਂ ਦਾ ਵੀ ਕੰਮ ਨਾਲ ਜਿੱਤੋਂ ਉਹ ਅਖੰਡ ਪਾਠ ਨਹੀਂ ਹੋਇਆ ਹੁੰਦਾ ਤੇ ਝੋਨੇ ਵੀ ਮਾਰੇ ਗਏ, ਜ਼ਿਮੀਂਦਾਰਾਂ ਦੇ ਸਿਰ 'ਤੇ ਸਾਰਾ ਕੁਛ ਹੈਗਾ ਨਾ।
ਹੂੰ। ਹਾਂਜੀ।
ਸਿਰਫ ਜੇ ਆਪਾਂ ਗ੍ਰੰਥੀ ਸਿੰਘਾਂ ਵਾਸਤੇ ਆਪਾਂ ਮਤਲਬ ਕਿ ਹੈਲਪ ਲੈਣੀ ਦੇਣੀ ਗਾ। ਇਹ ਕਰਕੇ ਪਿੰਡ ਪਿੰਡ ਸਾਰੇ ਕਰਕੇ ਆਪਾਂ ਨੰਬਰ ਲੈਣੇ ਆ। ਕੱਲ੍ਹ ਨੂੰ ਆਉਣਾ ਆਪਣੇ ਬੰਦਿਆਂ ਨੇ, ਹੋ ਸਕਦਾ ਸ਼ਾਇਦ ਇੱਥੇ ਤੁਹਾਡੇ ਗੁਰਦੁਆਰਾ ਸਾਹਿਬ ਗੱਗੋਮਾਹਲ ਹੀ ਆਪਾਂ ਰੱਖੀਏ ਪ੍ਰੋਗਰਾਮ, ਤੇ ਜਾਂ ਬਾਬਾ ਜੀ ਦੀ ਕੁੱਲੀ ਅਜਨਾਲੇ, ਉੱਥੇ ਆਪਾਂ ਜਿੰਨੇ ਗ੍ਰੰਥੀ ਸਿੰਘ ਆ ਸਾਰਿਆਂ ਨੂੰ ਆਪਾਂ ਸੱਦਣਾ।
ਹੂੰ। ਅੱਛਾ ਜੀ, ਨਾਲ ਬਾਬਾ ਜੀ। ਹਾਂਜੀ।
ਉੱਥੇ ਜੋ ਵੀ ਹੈਲਪ ਉਹਨਾਂ ਦੇਣੀ ਬਾਹਰਲੇ ਬੰਦਿਆਂ ਨੇ, ਆਪਾਂ ਉੱਥੇ ਇਕੱਠੇ ਨੂੰ ਦੇ ਦੇਣੀ।
ਹਾਂਜੀ।
ਇਹ ਕਰਕੇ ਤੁਹਾਡਾ ਨੰਬਰ ਤੇ ਨਾਂ ਨੋਟ ਕਰਨਾ ਸਾਰਾ, ਬਸ ਹੋਰ ਕੁਛ ਨਹੀਂ। ਹਾਂਜੀ, ਠੀਕ ਹੈ, ਠੀਕ ਹੈ। ਆਹ ਚਲੋ ਬਾਹਰ ਮੱਖੀ ਵੀ ਆਉਣ ਲੱਗੇ। ਇਹ ਰਸਤਾ ਮੇਰਾ ਨਹੀਂ।